ਚੱਲ ਚੰਗਾ ਨਸੀਬ ਕਰੇ, ਮੈਂ ਤਾਂ ਜਾਨੀ ਆ। ਮੈਨੂੰ ਤਾਂ ਭਾਈ ਕਿਸੇ ਦੀ ਐਵੇਂ ਬਦਮੀ ਘਟਮੀ ਕਰਨ ਦੀ ਆਦਤ ਨਹੀਂ ਹੈਗੀ। ਆਪਾਂ ਤਾਂ ਉਹ ਰੱਬ ਤੋਂ ਡਰਦੇ ਆ ਦੋ ਵੇਲੇ। ਹਾਂ, ਨਾਲੇ ਮੇਰੇ ਤੋਂ ਤਾਂ ਨਾ ਬਾਹਲਾ ਊਂ ਨਹੀਂ ਬੋਲਿਆ ਜਾਂਦਾ ਜੈਖਣ ਦਾ, ਮੈਂ ਤਾਂ ਕਦੇ ਊਂ ਹੀ ਨਹੀਂ ਬੋਲੀ ਇੰਨਾ।
ਚੱਲ ਕੋਈ ਨੀ ਭੈਣੇ, ਜਿਹੜੀ ਗੱਲ ਤੂੰ ਮੇਰੇ ਕੋਲੇ ਕਰ ਜਾਂਦੀ ਉਹ ਮੇਰੇ ਕੋਲ ਹੀ ਰਹਿੰਦੀ ਆ, ਮੈਂ ਕਿਹੜਾ ਕਿਸੇ ਕੋਲੇ ਜਾਣਾ ਆਉਣਾ ਜਾਂ ਕਿਸੇ ਕੋਲੇ ਗੱਲ ਕਰਨੀ ਹੁੰਦੀ ਆ।
ਨਹੀਂ, ਆਪਾਂ ਪੰਜ ਚਾਰ ਰੋਟੀਆਂ ਵੀ ਤਾਂ ਖਾ ਕੇ ਪਚਾਉਣੇ ਹੀ ਆ। ਚੱਲ ਆਹ ਦੋ ਗੱਲਾਂ ਭਾਈ ਜਿਹੜੀਆਂ ਕਰ ਲੈਣਾ ਦੁੱਖ ਸੁੱਖ, ਉਹ ਵੀ ਪਚਾ ਲੇ ਬੰਦਾ। ਹੋਰ ਚੱਲ ਚੰਗਾ, ਆ ਭਾਗੂ ਦਾ ਧਿਆਨ ਰੱਖ ਮਾੜਾ ਜਿਹਾ, ਇਹ ਤਾਂ ਜਮੀ ਬੀਤਿਆ ਪਿਆ, ਮੈਂ ਤਾਂ ਆਖੇ ਲੱਗਿਆ।
ਚੱਲ ਕੋਈ ਨੀ ਭੈਣੇ। ਅੰਗਰੇਜ਼ੋ ਭੈਣ ਵੀ ਨਾ ਬਸ ਹੱਦ ਹੀ ਆ, ਉਹੀ ਬੋਲੀ ਜਾਂਦੀ ਆ, ਕਿੰਨੀਆਂ ਗੱਲਾਂ ਜੀਆਂ ਕਹਿ ਗਈ। ਚੱਲ ਊਂ ਇਹਦਾ ਸੁਭਾਅ ਹੀ ਆ, ਬੋਲਦਾ ਤਾਂ ਨਾ ਗੀ। ਹੁਣ ਤਾਂ ਬਸ ਪੂਰੀ ਐ ਸਮਝ ਲੈ ਲੱਕੜ ਦੀ ਵਾਇਰਲੈਸ ਐ, ਐ ਖਬਰ ਰੱਖਦੀ ਆ ਸਾਰੇ ਪਿੰਡ ਦੀ, ਜਿਹਦੀ ਮਰਜ਼ੀ ਪੁੱਛ ਲੈ। ਚੱਲ ਮੈਂ ਤਾਂ ਕਰਾਂ ਕੰਮ, ਅੰਗਰੇਜ਼ੋ ਤਾਂ ਹੈਗੀ ਆ ਵਿਹਲੀ, ਤਾਂ ਸੱਸ ਕਰ ਲੂ।
ਹੋਰ ਵੀ ਚੇਲਿਓ, ਤੁਸੀਂ ਤਾਂ ਚਾਹ ਪੀਂਦੇ ਨਹੀਂ ਤੁਸੀਂ ਤਾਂ ਨਾ, ਤੁਸੀਂ ਤਾਂ ਫਿਰ ਪੈਗ ਪੁੱਗੀ ਲਾ ਲਿਓ।
ਅਸੀਂ ਤਾਂ ਲਾ ਰੱਖਿਆ।
ਹਾਂ, ਤੁਹਾਡਾ ਤਾਂ ਇਹੀ ਕੰਮ ਆ, ਮੁਫਤ ਦੀ ਮਿਲਦੀ ਆ। ਮੈਂ ਹੈਗਾ ਠੱਗਣ ਨੂੰ ਠੱਗੀ ਚੱਲੋ।
ਅੱਗੋਂ ਨੂੰ ਦੱਸ, ਅੱਜ ਪੀਤਾ ਮਹੀਨੇ ਤੋਂ ਪਊਗਾ।
ਹੂੰ ਆ ਗਿਆ ਬਾਈ, ਆ ਗਿਆ।
ਅੱਜ ਹੀ ਪੀਨੇ ਹਾਂ।
ਬਹਿ ਜਾਓ ਬਾਈ।
ਆ ਬਈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਆ?
ਹਾਂ ਠੀਕ ਹੈ ਬਾਈ।
ਹੋਰ ਬਾਈ?
ਬਸ ਠੀਕ ਹੈ, ਵਧੀਆ ਵਧੀਆ, ਤੁਸੀਂ ਦੱਸੋ ਹੋਰ?
ਅਮੂ ਜੀ ਚਾਹ ਲਿਆ ਬਾਈ ਨੂੰ।
ਹਾਂ ਬਈ, ਚਾਹ ਲਿਆਉਣਾ ਬਈ।
ਉਹ ਨਾ ਨਾ ਬਾਈ, ਚਾਹ ਦੀ ਕੋਈ ਲੋੜ ਨਹੀਂ।
ਉਹ ਚਾਹ ਪੀ ਆ, ਇਹ ਤਾਂ ਪੀਂਦੇ ਨਹੀਂ, ਇਹ ਤਾਂ ਪੈਗ ਲਾਉਂਦੇ ਆ। ਮੇਰਾ ਤਾਂ ਇਹਨਾਂ ਨਾਲ ਪਾਰਟਨਰ
ਆਲੂ ਬਈ ਚਾਹ ਪੀ ਲਓ।
ਫੜਾ ਦੇ ਫੜਾ ਦੇ, ਕੋਈ ਗੱਲ ਨਹੀਂ।
ਬਣੀ ਪਈ ਸੀ,
ਤੁਸੀਂ ਪੀ ਲਓ ਕੋਈ ਨਹੀਂ।
ਨਾ ਨਾ ਬਸ।
ਹੁਣੇ ਬਣਾ ਕੇ ਹਟੇ ਸੀ ਇਹਨਾਂ ਨੇ, ਬਸ ਆਪਦੀ ਇੱਕ ਪੀ ਉੱਥੇ ਹੀ ਰੱਖਤੀ।
ਅੱਛਾ, ਉਹ ਮੈਂ ਵੀ ਲੰਘਿਆ ਜਾਂਦਾ ਸੀ, ਮੈਂ ਕਿਹਾ ਚੱਲ ਬਾਈ ਹੋਰਾਂ ਕੋਲੇ ਗੇੜਾ ਮਾਰ ਲਈਏ।
ਵਧੀਆ ਕੀਤਾ ਯਾਰ, ਸਾਡਾ ਤਾਂ ਜੇ ਤੂੰ ਪੁੱਛੇ ਨਾ ਦਿਲ ਖੁਸ਼ ਹੋ ਗਿਆ ਬਾਈ ਵੀ ਤੂੰ ਸਾਡੇ ਘਰੇ ਆਇਆ।
ਨਹੀਂ ਚੱਲ ਐਂ ਤਾਂ ਬਾਈ ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਸਿਆਣੇ ਕਹਿ ਨਾ ਨਾ ਬਾਈ, ਨਾ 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 ਨਾ।
ਨਾਲ ਬਿਸਕੁਟ ਚਲੇ ਆਉਂਦੇ।
ਸਿਆਣੇ ਕਹਿੰਦੇ ਨੇ ਕਿ ਜੇ ਨੇੜੇ ਹੁੰਦਾ ਹੁੰਦਾ ਬੰਦਾ ਨੇੜੇ ਹੋ ਜਾਂਦਾ ਹੈ, ਜੇ ਮਨ 'ਚ ਵਹਿਮ ਰੱਖੀ ਰੱਖਾਂਗੇ ਵੈਰ ਪੈ ਜਾਂਦਾ ਕਹਿ ਲਈਏ ਨਾ, ਦੂਰ ਹੋ ਜਾਂਦਾ।
ਹਾਂ ਨਹੀਂ ਨਹੀਂ, ਤੂੰ ਝੱਟ ਦੇਖੀ ਚਾਹ ਦੇ, ਇਹ ਚ ਪਾਈ ਆ ਸਮਾਨ, ਭੁੱਕੀ ਪਾਇਆ।
ਅੱਛਾ ਬਾਈ,
ਹਾਂ, ਤੂੰ ਪੀ ਕੇ ਦੇਖੀ, ਪੂਰੀ ਵਾਂਗੂ ਕਹੇਗਾ।
ਇਹ ਪਾ ਆਏ ਨਾ ਭੁੱਕੀ ਤਾਂ ਐ ਪਾਈ ਆ, ਹੁਣ ਤੂੰ ਖੇਤ ਬੰਨੇ ਦਾ ਕੰਮ ਕਰਦਾਗਾ, ਸਰੀਰ ਚੱਲਦਾ ਰਹੂ।
ਅਸੀਂ ਆ ਸਾਰਾ ਦਿਨ ਚਾਬਰ ਚਾਬਰ ਇਹਦੇ ਨਾਲ ਹੀ ਬੋਲਦੇ ਆ।
ਫਿਰ ਬਾਈ ਮੈਂ ਕਹਿੰਦਾ ਵੀ ਐਵੇਂ ਆਦਤ ਨਾ ਪੈ ਜੇ।
ਨਹੀਂ ਆਦਤ ਨਹੀਂ ਪੈਂਦੀ ਭਾਵ,
ਇੱਕ ਅੱਧੀ ਵਾਰ ਨਾ ਆਦਤਾਂ ਪੈਂਦੀਆਂ ਹੁੰਦੀਆਂ।
ਇਹਦਾ ਡੇਲੀ ਪੀਵਾਂਗੇ ਫੇਰ ਆਦਤ ਪਊ।
ਇੱਕ ਅੱਧੀ ਵਾਰ ਨੂੰ ਕੁਛ ਨਹੀਂ ਹੁੰਦਾ।
ਨਾ ਨਹੀਂ ਹੁੰਦਾ,
ਕੁਛ ਨਹੀਂ ਹੁੰਦਾ ਵੀ ਇੱਕ ਅੱਧੀ ਵਾਰ।
ਕੰਮ ਕਰੇਗਾ।
ਕੰਮ ਕਰੇ
ਨਹੀਂ, ਇਹ ਤਾਂ ਨਾ ਹਲਟ ਹੁੱਟ ਜਿਹੜਾ ਹੁੰਦਾ ਉਹ ਅਟੈਕ ਉਹਦੇ ਖਾਤਰ ਵੀ ਵਧੀਆ।
ਵਧੀਆ ਚੀਜ਼ ਹੈ,
ਹਾਂ, ਫੀਮ ਬਾਰੇ ਤਾਂ ਮੈਂ ਸੁਣਿਆ ਵੀ ਡਾਕਟਰ ਵੀ ਦੱਸਦੇ।
ਉਹ ਬਸ ਉਹੀ ਆ, ਉਹਦੀ ਭੈਣ ਆ,
ਉਹ ਚੋਂ ਬਣਦੀ ਹੈ।
ਜਮਾ ਉਹਦੀ ਭੈਣ ਆ।
ਨਾਲੇ ਬਸ ਤੁਹਾਨੂੰ ਦਿਹਾੜੇ ਦੇ ਦੂੜੇ ਪੁੱਛਣ ਦੀ ਲੋੜ ਨਹੀਂ, ਕੱਲੀ ਲਾਤ ਕਰਦਿਆ ਕਰੇਗਾ ਕੰਮ ਸਾਰਾ।
ਹਾਂ ਹਾਂ,
ਹਾਂ, ਕਿ ਜੀ ਤਾਂ ਹੋਰ ਨੂੰ ਆਉਂਦੀ ਹੈ।
ਉਹ ਆਏ ਤਾਂ ਫਿਰ ਮਾੜੀ ਮੋਟੀ ਤਾਂ ਫਿਰ ਚੀਜ਼ ਪਾਈ ਆ, ਤੂੰ ਰੰਗ ਦੇਖੀ ਤੇਰਾ ਲਾਲ ਕਰ ਦੂਗੀ।
ਬੀਜ ਲਿਆ ਆਪਣੇ ਵਾਲੇ ਵਾਹਨ ਚ ਮੱਕ ਮੁੱਕ?
ਨਾ ਬਈ, ਹਜੇ ਫਿਰ ਪਾਣੀ ਲਾਇਆ ਸੀਗਾ ਕੇਰਾਂ।
ਅੱਛਾ ਲਾਤਾ।
ਹਾਂ।
ਦੇਖ ਭਾਗ ਸਿੰਘ, ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਕਦੋਂ ਮਰਜ਼ੀ ਆਪਣੇ ਘਰੇ ਆ, ਰੇ ਖਾ ਵੀ ਕਿਸੇ ਤੋਂ ਐਵੇਂ ਨਾ ਧਾਰ ਮੰਗਦਾ ਫਿਰੀ।
ਨਹੀਂ ਨਹੀਂ ਬਈ, ਐਂ ਤਾਂ ਕੋਈ ਗੱਲ ਨਹੀਂ, ਤੁਸੀਂ ਮੇਰੇ ਆਪ ਦਿਓਗੇ, ਮੈਂ ਬਗਾਨੇ ਹੱਥ।
ਜੇ ਤੈਨੂੰ ਹਰੇ ਚਾਰੇ ਬੜਾ ਨਹੀਂ ਸਾਥ ਇੱਕ ਕਨਾਲ ਮੁੱਲ ਦਵਾ ਦਿੰਨੇ, ਵੱਢ ਲਿਆ ਕਰੂ।
ਨਹੀਂ ਨਹੀਂ ਬਈ, ਨਾ ਨਾ ਕੋਈ ਗੱਲ ਨਹੀਂ, ਮੈਂ ਆਪੇ ਬੀਜ ਲੂੰਗਾ, ਆਪਾਂ ਆਪਦੀ ਮਿਹਨਤ ਕਰਾਂਗੇ, ਕਿਉਂ ਆਪਾਂ ਐਵੇਂ।
ਹਾਂ
ਐ ਨਹੀਂ ਆਪਾਂ ਰੂਟਾ ਬੀਟਰ ਜਿੰਨਾ ਬੀਜ ਦੇਵਾਂਗੇ, ਤੈਨੂੰ ਬਾਹਲਾ ਤਕੱਦਰ ਕਰਨ ਦੀ ਲੋੜ ਹੀ ਨਹੀਂ, ਕਿਰਾਂ ਚ ਹੀ ਬੀਜ।
ਫਿਰ ਫਿਰ ਆਪਣੇ ਵਾਲੇ ਬਾਣ 'ਚ ਹੀ ਬੀਜ ਦਿਓ ਬਸ, ਕੋਈ ਨਹੀਂ, ਪਾਣੀ ਲੱਗ ਗਿਆ, ਰੌਣੀ ਹੋ ਗਈ, ਹੁਣ ਬੀਜ ਦਾਂਗੇ ਜਦੋਂ ਬੱਤ ਆ ਗਿਆ।
ਬਾਕੀ ਭਾਗ ਸਿੰਘ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਇੱਕ ਮੱਝ ਹੋਰ ਲਿਆ ਵਧੀਆ, ਪੈਸੇ ਦੇ ਦੂੰ ਮੈਂ, ਨਹੀਂ ਤਾਂ ਦੋ ਤਿੰਨ ਕਿਲੋ ਦੁੱਧ ਸਾਡੇ ਵਾਲੇ ਫੜ ਲਿਆ ਕਰਨਗੇ, ਤੂੰ ਹੀ ਫੜਾ ਜਾ ਕਰੀ, ਅਸੀਂ ਤਾਂ ਨਹੀਂ ਜਾਂਦੇ।
ਹੋਰ
ਦੇਖ ਭਾਬੀ ਗੁੱਸਾ ਜਿਹਾ ਕਰਦੀ ਆ।
ਮੈਂ ਫੜਾ ਜਾ ਕਰੂ, ਆਪਾਂ ਤਾਂ ਆਪ ਹੀ ਫੜਾ ਜਾ ਕਰੂ।
ਹਾਂ
ਹਾਂ ਬਈ, ਉਹ ਐਂ ਵੀ ਹਰਾ ਤਾਂ ਆਪਾਂ ਬੀਜਣੀ ਹੈ ਹਨਾ, ਉਹੀ ਦੋ ਪਸ਼ੂ ਨੂੰ ਵੱਧ ਪਏ, ਦੁੱਧ ਦੀ ਵਧੀਆ ਆਮਦਨ ਹੋ।
ਹਾਂ ਵਧੀਆ ਆਮਦਨ ਹੋ ਜੂ ਤੈਨੂੰ।
ਹੋਰ ਮੈਨੂੰ ਵੀ ਐਂ ਬਈ ਵੀ ਤੁਹਾਡੇ ਸਹਾਰੇ ਚੱਲ ਮੇਰਾ ਘਰ-ਬਾਰ ਪੈ ਜਾਊਗਾ।
ਮਹਾਭਾਗ ਸਿਆਂ ਦੇ ਅਸੀਂ ਤਾਂ ਤੈਨੂੰ ਸਿੱਧੀ ਜੀ ਗੱਲ ਕਹਿੰਦੇ ਆ, ਲੁੱਚੇ ਲੰਡੇ ਸਾਡੇ ਤਾਂ ਅੱਗੇ ਨਹੀਂ ਪਿੱਛੇ ਨਹੀਂ ਕੋਈ। ਸਾਨੂੰ ਤਾਂ ਫਿਕਰ ਹੀ ਇਹ ਆ ਵੀ ਭਾਗ ਦਾ ਘਰ ਪਵਾ ਦਈਏ, ਚੱਲ ਉਹਦੇ ਜਵਾਕ ਜੱਲਾ ਹੋਊ ਕੱਲ ਨੂੰ, ਉਦੋਂ ਆਦੋ ਚੰਗੇ ਘਰ ਚ ਬਹਿ ਜੇ ਵਿੱਚ, ਅਸੀਂ ਸਾਨੂੰ ਵੀ ਕੋਈ ਚੰਗਾ ਕਹਿ ਲੂ ਇਹ ਜੱਗ ਤੇ।
ਐਂ ਤਾਂ ਬਈ। ਹਾਂ
ਜੇ ਅਸੀਂ ਮਾਰ ਖੱਪ ਕੇ ਸਾਰੀਆਂ ਚੀਜ਼ਾਂ ਦੀਆਂ ਸਾ- ਸਾਡੀਆਂ ਤੇਰਗੀ ਹੋ ਜਾਣਗੀਆਂ।
ਹੈਂ
ਨਹੀਂ ਨਹੀਂ ਚਲੋ ਕੋਈ ਨਹੀਂ ਬਈ, ਐਂ ਤਾਂ ਹਨਾ ਮੈਂ ਤਾਂ ਕੋਈ ਐਂ ਕਹਿੰਦਾ ਨਹੀਂਗਾ।
ਨਹੀਂ ਨਹੀਂ ਉਹ ਗੱਲ ਕਰਦੇ ਵੀ ਸਾਡਾ ਕਿਹੜਾ ਕੋਈ ਬਾਜੀ ਵਾਰਸ ਆ।
ਸਾਡਾ ਤਾਂ ਯਾਰ ਤੈਨੂੰ ਪਤਾ ਭਾਗ ਸਿਆਂ ਸਾਰੀ ਉਮਰ ਇਹ ਜਿਹਾ ਕੁਛ ਹੀ ਕੀਤਾ, ਹੁਣ ਸਾਨੂੰ ਤੂੰ ਰੱਬੀ ਰੂਪ ਮਿਲਿਆ, ਸਾਨੂੰ ਐ ਹੋ ਗਿਆ ਵੀ ਸਾਰਾ ਕੁਝ ਇਹਨੂੰ ਹੀ ਲਟਾ ਦਈਏ, ਲੋਕ ਤਾਂ ਗਾਲਾਂ ਦਿੰਦੇ ਹੀ ਰਹਿੰਦੇ ਆ।
ਨਹੀਂ ਕੋਈ ਨਹੀਂ ਬਈ, ਮੈਨੂੰ ਤੁਹਾਡਾ ਰੱਬ ਜਿੱਡੇ ਸਹਾਰਾ ਹੈਗਾ ਹਨਾ, ਇੰਨਾ ਬਹੁਤ ਹੁੰਦਾ ਹੈ, ਤੁਸੀਂ ਬਾਹਣ ਲੈ ਕੇ ਮੈਨੂੰ ਬਜਾਤਾ। ਚੱਲ ਹੁਣ ਮੈਂ ਪਸ਼ੂ ਲੈ ਲੂੰਗਾ, ਕੋਈ ਦੋ ਪੈਸਿਆਂ ਦਾ ਦੁੱਧ ਪਾ ਲਾਂਗੇ ਬਈ, ਆਮਦਨ ਹੋ ਜੂਗੀ ਹਨਾ।
ਆਮਦਨ ਹੋ ਜੂ। ਹਾਂ
ਨਾਲੇ ਐਵੇਂ ਤਾਂ ਨਹੀਂ ਸਿਆਣਿਆਂ ਨੇ ਆਖਿਆ ਕਿ ਘਰ ਦਾ ਮਾਰੂ ਸ਼ਾਮੇ ਸਿੱਟੂ ਹਨਾ, ਭਰਾ ਤਾਂ ਭਰਾਵਾਂ ਦੀਆਂ ਬਾਹਾਂ ਹੁੰਦੇ ਆ ਬਈ।
ਬਸ ਆਪਣੇ ਹਾਂ ਬਸ ਇਹੀ ਗੱਲ ਤਾਂ ਹੈਗੀ, ਆਪਾਂ ਆਪਾਂ ਕਿਤੇ ਇਹ ਜਿਹਾ ਕੁਝ ਨਹੀਂ ਕਰਨਾ ਵੀ ਯਾਰ ਵੀ ਹੋਰ ਆ, ਤਾਈਓ ਅਸੀਂ ਤੇਰੇ ਹੁਣ ਘਰੇ ਵੀ ਨਹੀਂ ਜਾਂਦੇ।
ਨਾ ਨਾ ਕੋਈ ਨਹੀਂ,
ਅਗਲੇ ਸਾਲ ਉਸਤਾਦ ਆਪਾਂ ਇਹਦਾ ਘਰ ਪਵਾ ਦੇਵਾਂ।
ਠੀਕ ਆ। ਹਾਂ ਤੇਰੇ ਨਾਲ ਇਹ ਵਾਅਦਾ ਪੰਜ ਸੱਤ ਮਹੀਨੇ ਤੇਰਾ ਘਰ ਪਵਾ।
ਚੱਲ
ਇੱਟਾਂ ਇੱਟਾਂ ਤਾਂ ਮਹੀਨੇ ਕੁ ਨੂੰ ਸਟਾ ਦਿੰਦੇ ਆ, ਹੁਣ ਸਸਤੀ ਹੈ।
ਹਾਂ
ਨਾ ਨਾ ਕੋਈ ਨਹੀਂ ਬਈ, ਚਲੋ ਠੀਕ ਹੈ ਬਈ, ਧੰਨਵਾਦ ਜੀ।
ਕੋਈ ਨਾ ਭਾਈ, ਹਾਂ ਕੋਈ ਹੱਥ ਜੇ ਨਾ ਜੋੜਿਆ ਕਰ, ਬਾਹਰ ਜੱਫੀ ਲਾ ਕੇ ਮਿਲ ਲਿਆ ਕਰ ਭਾਈਆਂ।
ਚੰਗਾ ਬਈ, ਸਤਿ ਸ੍ਰੀ ਅਕਾਲ।
ਹੋਰ ਬਈ
ਚੰਗਾ ਬਈ, ਹਾਂ ਚੰਗਾ ਬਈ, ਚੰਗਾ ਚੰਗਾ ਬਈ।
ਮੈਂ ਛੱਡਿਆ ਛੱਡ ਗਿਆ
ਚੰਗਾ ਕੋਈ ਨਾ
ਨਾ ਨਾ ਕੋਈ ਨਹੀਂ, ਬਗ ਬਈ।
ਉਹ ਛੱਡਿਆ ਉਹਦਾ ਕੋਈ ਗੱਲ ਨਹੀਂ ਹੈ ਵੀਰ।
ਸਾਡਾ ਯਾਰ ਮੁਸ਼ੀ ਕੋਈ ਕੰਮ ਹੋਇਆ ਪੁੱਛ ਲਈ ਬਾਈ ਨੂੰ,
ਕੋਈ ਨਾ ਬਈ।
ਬੋਲੀ ਨਾ ਗਲਤ ਮਲਤ ਭਾਈ।
ਸਹੀ ਆ। ਮੈਂ
ਹਾਂ ਕਿਤੇ ਇੱਧਰ ਝਾਕਦਾ ਨਾ ਹੁਣ ਇਹਨਾਂ ਦੇ ਘਰੇ ਜਾਈ।
ਮੈਂ ਤਾਂ ਜਾਂਦਾ ਨਹੀਂ ਉਸਤਾਦ,
ਹਾਂ ਆਪਾਂ ਤਾਂ ਵਧੀਆ ਰਹਿਣਾ ਬਾਈ ਨਾਲ।
ਪਾਤੀ ਸੀ।
ਓਏ ਹਾਂ।
ਲੈ ਸਾਰੇ ਘਰ 'ਚ ਚਿੱਕੜੀ ਚਿੱਕੜ ਕਰ ਰੱਖਿਆ, ਪਤਾ ਨਹੀਂ ਕਿੱਥੇ ਬੈਠੀ ਹੋਣੀ। ਚੰਨੋ, ਓ ਚੰਨੋ।
ਸਤਿ ਸ੍ਰੀ ਅਕਾਲ ਵੀਰੇ, ਆ ਗਿਆ ਤੂੰ?
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ?
ਹੋਰ ਕਿਵੇਂ? ਠੀਕ ਆ, ਤੂੰ ਦੱਸ।
ਮੈਂ ਤਾਂ ਠੀਕ ਆ।
ਤੂੰ ਬਾਹਲੇ ਦਿਨ ਲਾਇਆ ਆ।
ਉਹ ਕੀ ਦੱਸਾਂ, ਭੂਆ ਨੇ ਆਉਣ ਹੀ ਨਹੀਂ ਦਿੱਤਾ।
ਚੱਲ ਬਹਿ ਜਾ ਤੂੰ, ਮੈਂ ਆਉਣੀ, ਪਾਣੀ ਲੈ ਆਵਾਂ ਤੇਰੇ ਵਾਸਤੇ।
ਲਿਆ।
ਹੋਰ ਠੀਕ ਸੀ ਸਾਰੇ ਭੂਆ ਕੋਲੇ?
ਹਾਂ, ਉਹ ਤਾਂ ਠੀਕ ਸੀਗੇ ਸਾਰੇ।
ਤੂੰ ਬਾਵਾ ਦਿਨ ਲਾਇਆ ਵੀਰੇ।
ਉਹ ਭੈਣੇ, ਮੈਂ ਤਾਂ ਕਿਹਾ ਸੀ ਭੂਆ ਨੂੰ ਵੀ ਮੈਨੂੰ ਵਗ ਜਾਣ ਦੇ।
ਹਾਂ। ਅੱਛਾ।
ਮੈਂ ਕਿਹਾ ਉਹ ਕੱਲੀ ਔਖੀ ਹੋਈ ਜਾਂਦੀ ਹੋਊ, ਕਿੱਥੇ ਸਮਣਗੇ ਪਸ਼ੂ ਉਹ ਤੋਂ। ਨਾਲੇ ਮੈਂ ਆਖਿਆ ਮੇਰੇ ਦੁਕਾਨ ਦਾ ਔਖਾ ਹੋ ਜੂ, ਮੰਨੇ ਨਹੀਂ ਗੇ।
ਹੋਰ ਮੈਂ ਤਾਂ ਮਸਾਂ ਆਈ
ਕਹਿੰਦੇ ਨਹੀਂ ਨਹੀਂ, ਦੋ ਦਿਨ ਹੋਰ ਰਹਿ, ਹੋਰ ਰਹਿ। ਆ ਦੇਖ ਲੈ।
ਇੰਨੇ ਪਸ਼ੂ ਨੇ ਕਿ ਮੈਂ ਤਾਂ ਆਪ ਮਸਾਂ ਸਾਂਭੇ ਇੰਨੇ ਦਿਨ ਔਖੀ ਸੌਖੀ ਨੇ।
ਚੱਲ ਕੋਈ ਗੱਲ ਨਹੀਂ।
ਬਾਪੂ ਵੀ ਬਾਹਰ ਅੰਦਰ ਵਗ ਜਾਂਦਾ ਸੀਗਾ, ਮੈਂ ਕਿਹਾ ਚੱਲ ਹੁਣ ਕਰਨਾ ਤਾਂ ਮੈਨੂੰ ਹੀ ਪਊਗਾ ਇਕੱਲੀ ਨੂੰ।
ਓਏ ਉਹ ਤਾਂ ਮੈਨੂੰ ਪਤਾ ਸੀ, ਪਰ ਮੈਂ ਕਰਦਾ ਵੀ ਕੀ, ਹੁਣ ਭੂਆ ਨੇ ਜ਼ੋਰ ਹੀ ਇੰਨਾ ਪਾਇਆ, ਮੈਂ ਆ ਨਹੀਂ ਸਕਿਆ। ਇੰਨੇ ਦਿਨ ਲਵਾਤੇ ਦੇਖ ਲੈ।
ਮੈਂ ਕਿਹਾ ਚੱਲ ਵੀਰੇ ਦਾ ਵੀ ਜੀ ਲੱਗ ਗਿਆ ਹੋਊਗਾ, ਮੈਂ ਕਿਹਾ ਚੱਲ ਕੋਈ ਨਾ ਰਹਿ ਲੈਣ ਦੇ ਦਸ ਦਿਨ।
ਜੀ ਤਾਂ ਤੈਨੂੰ ਪਤਾ ਭੈਣੇ, ਕੰਮ ਤੋਂ ਬਿਨਾਂ ਤਾਂ ਕਿੱਥੇ ਲੱਗਦਾ, ਨਾਲੇ ਘਰ ਬਿਨਾਂ ਕਿੱਥੇ ਜੀ ਲੱਗਦਾਗਾ।
ਹਾਂ,
ਮੈਂ ਤਾਂ ਅੱਜ ਵੀ ਬਹੁਤ ਔਖਾ ਨਿਕਲ ਕੇ ਆਇਆਗਾ।
ਘਰ ਬਿਨਾਂ ਜੀ ਤਾਂ।
ਮੈਂ ਆਖਿਆ ਭੂਆ ਮੈਨੂੰ ਜਾਣ ਦੇ, ਮੈਨੂੰ ਕੰਮ ਤੋਂ ਹਟਾ ਦੇਣਗੇ ਫਿਰ।
ਅੱਛਾ। ਹੋਰ ਬਈ ਕੰਮ ਦਾ ਔਖਾ ਹੋ ਜਾਂਦਾ ਫਿਰ, ਇੱਕ ਗਰਮੀ ਬਾਹਲੀ ਹੋਈ ਪਈ ਹੈਗੀ, ਕੰਮ ਧੰਦੇ ਸਾਰਾ ਦਿਨ ਲੋਟ ਹੀ ਨਹੀਂ ਆਉਂਦੇ ਹੈਗੇ।
ਉਹ ਹੋਰ ਗਰਮੀ ਦੇਖ ਲੈ ਕਿੰਨੀ ਹੋ ਰਹੀ ਆ, ਮਸਾਂ ਆਇਆ ਅੱਡੇ ਤੋਂ ਤੁਰ ਕੇ ਮੈਂ ਤਾਂ।
ਚੱਲ ਕੋਈ ਨਾ, ਹਲੇ ਵੀ ਵਧੀਆ ਹੋ ਗਿਆ, ਚੱਲ ਤੂੰ ਆ ਗਿਆ, ਮੈਨੂੰ ਵੀ ਥੋੜਾ ਜਿਹਾ ਸੌਖਾ ਹੋ ਜੂ, ਨਾਲੇ ਮੇਰਾ ਕੱਲੀ ਦਾ ਘਰੇ ਜੀ ਨਹੀਂ ਲੱਗਦਾ ਸੀਗਾ।
ਚੱਲ ਕੋਈ ਗੱਲ ਨਹੀਂ,
ਮਸਾਂ ਟਾਈਮ ਪਾਸ ਕਰਦੀ ਸੀ ਸਾਰਾ ਦਿਨ ਕੰਮ ਕਰਕੇ।
ਹੁਣ ਨਾ ਤੂੰ ਟੈਨਸ਼ਨ ਲਈ, ਹੁਣ ਮੈਂ ਆਪੇ ਨਿਬੇੜ ਦੂੰ ਕੰਮ ਕੁਮ ਸਾਰੇ।
ਹੋਰ
ਠੀਕ ਆ, ਹੁਣ ਮੈਂ ਆ ਗਿਆ।
ਫਿਰ ਤੇਰੇ ਕਰਨ ਵਾਲੇ ਕੰਮ ਵੀ ਬਈ ਮੈਨੂੰ ਕਰਨੇ ਪੈਂਦੇ ਸੀ, ਤਾਂ ਮੈਨੂੰ ਔਖਾ ਹੋ ਜਾਂਦਾ ਸੀ।
ਚੱਲ ਕੋਈ ਨਹੀਂ, ਉਹ ਤਾਂ ਹੁਣ ਮੈਨੂੰ ਸਾਰਾ ਹੀ ਪਤਾ ਸੀ, ਪਰ ਹੁਣ ਜਦੋਂ ਵਗ ਗਿਆ ਐਵੇਂ ਫਿਰ ਭੱਜਿਆ ਵੀ ਨਹੀਂ ਜਾਂਦਾ ਹਨਾ। ਭੂਆ ਕਹਿਣ ਦੀ ਫਿਰ ਜਾਣ ਕੇ ਵੀ ਵਗ ਗਿਆ ਪਤਾ ਨਹੀਂ।
ਚੱਲ ਕੋਈ ਨਾ, ਚੱਲ ਵਧੀਆ ਹੋ ਗਿਆ ਤੂੰ ਲਾ ਆਇਆ ਦਸ ਦਿਨ, ਨਾਲੇ ਆਏਂ ਜੇ ਕਹਿਣਗੇ ਵੀ ਆਉਂਦਾ ਨਹੀਂ ਸੀ, ਆਉਂਦਾ ਨਹੀਂ ਸੀ।
ਹੋਰ
ਹੋਰ
ਚੱਲ ਕੋਈ ਗੱਲ ਨਹੀਂ। ਲੈ ਲੈ ਬਾਪੂ ਵੀ ਆ ਗਿਆ ਲੱਗਦਾ।
ਉਹ ਜੱਸ ਆ ਗਿਆ ਓਏ। ਉਹ ਜੱਸ, ਬਾਹਲੇ ਦਿਨ ਲਾਇਆ, ਤੈਨੂੰ ਘਰੇ ਫਿਕਰ ਨਹੀਂ ਸੀ?
ਸਤਿ ਸ੍ਰੀ ਅਕਾਲ ਬਾਪੂ। ਉਹ ਫਿਕਰ ਤਾਂ ਹੈਗੀ ਸੀ ਬਾਪੂ, ਪਰ ਕੀ ਕਰਾਂ, ਭੂਆ ਨੇ ਆਉਣ ਹੀ ਨਹੀਂ ਦਿੱਤਾ।
ਤੇ ਭੂਆ ਨੇ ਸਾਡਾ ਤਾਂ ਆਪ ਨਹੀਂ ਜੀ ਲੱਗਿਆ।
ਉਹ ਚੱਲ ਕੋਈ ਨਾ, ਜੀ ਤਾਂ ਮੇਰਾ ਵੀ ਨਹੀਂ ਲੱਗਦਾ ਘਰ ਤੋਂ ਬਿਨਾਂ ਬਾਪੂ।
ਚੱਲ ਬਾਈ ਤੁਸੀਂ ਕਰ ਲਓ ਗੱਲਾਂ, ਮੈਂ ਚਾਹ ਬਣਾ।
ਆ ਚੰਨੋ ਕੱਲੀ ਵਿਚਾਰੀ ਕਰ ਸਾਰਾ ਕੁਝ ਕੀ ਕਰੇਗੀ, ਪਸ਼ੂਆਂ ਕੰਨੀ ਹੋਵੇ ਕਿ ਇੱਧਰ ਹੋਵੇ।
ਉਹ ਔਖਾ ਹੋ ਗਿਆ ਬਾਪੂ, ਮੈਂ ਤਾਂ ਕਿਹਾ ਸੀ ਭੂਆ ਨੂੰ, ਮੰਨੀ ਨਹੀਂ, ਫਿਰ ਮੈਂ ਫਸ ਗਿਆ। ਉੱਤੋਂ ਮੇਰੇ ਮੋਬਾਈਲ ਦੀਆਂ ਬੈਟਰੀ ਲੋ ਹੋ ਗਈ ਵੀ ਮੈਂ ਫੋਨ ਕਰਕੇ ਦੱਸਣਾ ਤੁਹਾਨੂੰ,
ਮਾ ਹਾਂ, ਫੋਨ ਲਾਇਆ ਤੂੰ ਨਾ ਫੋਨ ਚੱਕਿਆ, ਮਾੜਾ ਮੋਟਾ ਘਰ ਦਾ ਫਿਕਰ ਦਾ ਰੱਖ।
ਚਾਰਜ ਹੀ ਨਹੀਂ ਮਿਲਿਆ ਉੱਥੇ, ਤੈਨੂੰ ਪਤਾ ਤਾਂ ਹੈਗਾ ਪਿੰਡ ਦਾ ਉੱਥੇ।
ਹੋਰ ਠੀਕ ਸੀ ਸਾਰੇ?
ਹਾਂ, ਹੁਣ ਸਾਰੇ ਠੀਕ ਸੀਗੇ।
ਅੱਛਾ।
ਤੈਨੂੰ ਪਤਾ ਉਹਨਾਂ ਦੇ ਥੋੜੇ ਬਹੁਤੇ ਕੰਮ ਧੰਦੇ ਸੀ। ਉਹ ਕਹਿੰਦੀ ਕਹਾ ਤੂੰ ਰਹਿ ਜਾ ਚਾਰ ਦਿਨ ਪੁੱਤ, ਤੇਰਾ ਸਾਡੇ ਨਾਲ ਜੀ ਲੱਗਿਆ ਹੋਇਆ। ਮੇਰਾ ਤਾਂ ਆਪਦਾ ਨਹੀਂ ਜੀ ਲੱਗਿਆ ਸੀਗਾ।
ਹੋਰ ਚੰਨੋ ਕਹਿੰਦੀ ਤੂੰ ਉਹ ਫੋਨ, ਮੈਂ ਕਿਹਾ ਮੈਂ ਤਾਂ ਫੋਨ ਲਾ ਲਾ ਕੇ ਥੱਕ ਗਿਆ, ਫੋਨ ਹੀ ਨਹੀਂ ਚੱਕਦਾ। ਮੈਂ ਕਿਹਾ
ਉਹ ਫੋਨ ਦੀ ਤਾਂ ਮੇਰੇ ਦੀ ਬੈਟਰੀ ਲੋ ਹੋ ਗਈ, ਸਾਰੇ ਪਿੰਡ 'ਚ ਪੁੱਛ ਲਿਆ, ਚਾਰਜਰ ਨਹੀਂ ਮਿਲਿਆ ਉਹਦੇ ਨਾਲ ਦਾ। ਫੇਰ ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਦੱਸ ਦੂੰਗਾ।
ਹੋਰ ਸੌਂਕ ਦੀ ਸਾਨੂੰ ਫਿਕਰ ਹੋ ਗਿਆ, ਮੈਂ ਕਿਹਾ ਨਾ ਤਾਂ ਫੋਨ ਚੱਕਦਾ ਨਾ ਹੀ ਆਇਆ, ਦਿਨ ਇੰਨੇ ਲਾਇਆ, ਮੈਂ ਕਿਹਾ ਉਹਦਾ ਰਹਿੰਦਾ ਨਹੀਂ ਸੀ।
ਚੱਲ ਕੋਈ ਗੱਲ ਨਹੀਂ। ਤੇ ਹੋਰ ਕੰਮ ਠੀਕ ਆ ਸਭ?
ਕੰਮ ਠੀਕ ਹੈ, ਹਾਂ ਠੀਕ ਹੈ ਬਸ।
ਹੈਂ? ਕੋਈ ਨਹੀਂ, ਹੁਣ ਤਾਂ ਮੈਂ ਆ ਗਿਆ, ਹੁਣ ਨਾ ਟੈਨਸ਼ਨ ਲਈ ਤੂੰ, ਹੁਣ ਮੈਂ ਆਪੇ ਵਗ ਜੂ। ਮੇਰਾ ਤਾਂ ਸਗੋਂ ਬਾਣੀਆਂ ਵੀ ਨਹੀਂ ਔਖਾ ਹੋ ਰਿਹਾ।
ਬਾ ਮੈਨੂੰ ਤਾਂ ਕੀ ਟੈਨਸ਼ਨ ਹੈ ਤੇਰੇ ਹੁੰਦੇ।
ਹੋਰ ਮੈਂ ਤਾਂ ਕੰਮ ਦਾ ਵੀ ਔਖਾ ਹੋ ਰਿਹਾ, ਮੈਂ ਤਾਂ ਹਲੇ ਉਹਨਾਂ ਨਾਲ ਵੀ ਦੇਖਦਾ ਤੜਕੇ ਜਾ ਕੇ ਕੀ ਕਹਿਣਗੇ ਵਿਚਾਰੇ।
ਹੋਰ ਉਧਰ ਕੰਮ ਕਾਇਆ ਦਿਨ ਕੰਮ ਛੱਡੀ ਬੈਠਾ, ਉਧਰ ਵੀ ਜਾਣਾ ਤੂੰ।
ਉਹ ਹੋਰ ਨਾ ਹੀ ਜਾਂਦਾ ਵਧੀਆ ਰਹਿੰਦਾ।
ਹੂੰ ਉਹ ਹਾਲ ਹਾਲ ਕਰਦੇ ਆਉਣਗੇ।
ਚੱਲ ਕੋਈ ਗੱਲ ਨਹੀਂ। ਲੈ ਦੇਖ, ਚਾਹ ਨਹੀਂ ਲੈ ਕੇ ਆਈ ਹਲੇ।
ਉਹ ਕੀ ਕਰੇ, ਮੈਂ ਤਾਂ ਪਾਣੀ ਤੇ ਜਾਂਦਾ ਸੀ, ਬਾਰੀ ਐ।
ਕਿੱਧਰ ਜਾਂਦਾ ਸੀ ਤੂੰ ਹੁਣ?
ਮੈਂ ਕਿਹਾ ਚੱਲ ਚੰਨ ਨੂੰ ਚਾਹ ਕਹਿ ਦੀ ਇਹਨੇ ਤੂੰ ਵੀ ਗਿਆ, ਚੱਲ ਵਧੀਆ ਮਾਲ ਪਸ਼ੂ ਸਾਂਭ ਲਈ ਹੁਣ।
ਅੱਛਾ,
ਉਹ ਦੇਖੋ
ਹਾਂ ਹਾਂ ਕੋਈ ਨਹੀਂ, ਹੁਣ ਤਾਂ ਮੈਂ ਆ ਗਿਆ, ਹੁਣ ਕੀ ਚੱਕਰ ਹੈਗਾ।
ਅੱਗੇ, ਉਹ ਦੇਖੋ ਚੱਕੜ ਕਰਿਆ ਪਿਆ, ਕੱਲੀ ਵਿਚਾਰੀ ਕੀ ਕਰੇ, ਜਵਾਕ ਵੀ ਉਧਰ ਹੋਵੇ ਤੇ ਉਧਰ ਹੋਵੇ।
ਉਹ ਮੈਂ ਆਉਂਦੇ ਆਉਂਦੇ ਨੇ ਦੇਖਿਆ, ਮੈਂ ਕਿਹਾ ਸਾਰੇ ਘਰ 'ਚ ਚਿੱਕੜ ਕਰਿਆ ਪਿਆ।
ਹੋਰ
ਚੱਲ ਕੋਈ ਨਹੀਂ, ਨਿਆਣੀ ਐ, ਇਹ ਤੋਂ ਵੀ ਕਿੱਥੇ ਬਣਦਾ ਇੰਨਾ ਕੰਮ, ਹਲੇ ਪਤਾ ਨਹੀਂ ਬਾਪੂ ਇਹਨੂੰ।
ਹੋਰ ਇਹ ਤਾਂ ਆਪ ਵਿਚਾਰੀ ਉਹ ਅੱਕੀ ਪਈ ਆ, ਕਹਿੰਦੀ ਮੈਂ ਇੱਥੋਂ ਹੁਣ ਮੈਂ ਕੀ ਕਰਾਂ।
ਉਹ ਜਵਾਖੜੀ ਆ, ਇਹ ਤੋਂ ਉਹਨਾਂ ਕੰਮ ਹੁੰਦਾ ਨਹੀਂ ਹਲੇ, ਉਲਝ ਜਾਂਦੀ ਹੈਗੀ।
ਹੂੰ ਹੋਰ ਕਿਧਰੇ ਚੁੱਲ੍ਹੇ ਕੰਨੀ ਹੁੰਦੀ ਆ, ਪਸ਼ੂਆਂ ਕੰਨੀ, ਉਹ ਤਾਂ ਚੱਲ ਭਾਈ ਮੈਂ ਕਰਾ ਦਿੰਦਾ।
ਚੱਲ ਵਧੀਆ ਜਿਹੜਾ ਟਾਈਮ ਲੰਘਾ ਲਿਆ ਤੁਸੀਂ, ਕੋਈ ਗੱਲ ਨਹੀਂ, ਚਾਰ ਦਿਨ।
ਹੈਂ ਹੋਰ
ਮੈਂ ਤਾਂ ਆਪ ਔਖਾ ਹੋ ਰਿਹਾ ਸੀਗਾ। ਚੱਲ ਕੋਈ ਨਹੀਂ, ਹੁਣ ਮੈਂ ਆ ਗਿਆ, ਹੁਣ ਮੈਂ ਆਪੇ ਨਾਲ ਲੱਗ ਲਗਾ ਕੇ ਕਰਾ ਦਿਆ ਕਰੂ ਇਹਦੇ ਨਾਲ।
ਹੋਰ ਆ ਹੁਣ ਤੇ ਤੁਹਾਡਾ ਕਰਦੇ ਆ ਵਿਆਹ ਦਾ ਦੋਨਾਂ ਦਾ, ਆਪਦਾ ਕਰੀ ਚੱਲਿਓ।
ਉਹ ਵਿਆਹ ਤਾਂ ਕੋਈ ਗੱਲ ਨਹੀਂ ਬਾਪੂ, ਕਰਾ ਲਾਂਗੇ, ਪਹਿਲਾਂ ਆਪਾਂ ਚੰਨੋ ਦਾ ਦੇਖਾਂਗੇ।
ਹਾਂ ਪਹਿਲਾਂ ਚੱਲੋ ਇਕੱਠੇ ਹੀ ਕਰ ਦਿਆਂਗੇ, ਇਕੱਠੇ ਹੀ ਕਰੀ ਜਾਂਦਾ।
ਨਹੀਂ, ਪਹਿਲਾਂ ਇਹਦਾ ਦੇਖਣਾ ਆਪਾਂ, ਮੇਰਾ ਤਾਂ ਕੋਈ ਗੱਲ ਨਹੀਂ ਸਰ ਜੂਗਾ, ਪਹਿਲਾਂ ਆਪਾਂ ਇਹਦੇ ਵਾਸਤੇ ਦੇਖਣਾ ਕੋਈ ਵਧੀਆ ਮੁੰਡਾ ਮਿਲ ਜੇ।
ਸਰ ਕਿਉਂ ਜਾਊਗਾ, ਰੋਟੀ ਦਾ ਔਖਾ ਹੋ ਜਾਊਗਾ, ਰੋਟੀ ਬਿਨਾਂ ਰੋਟੀ ਕਿਹਦੇ ਮੂੰਹ ਕਨੀ ਝਾਕੇਗਾ।
ਉਹ ਕੋਈ ਨਹੀਂ, ਮੈਂ ਆਪੇ ਲਾ ਲਿਆ ਕਰੂੰਗਾ।
ਅੱਗੇ ਬਥੇਰਾ ਚਿਰ ਹੋ ਗਿਆ ਲਾਉਂਦਿਆਂ ਨੂੰ।
ਉਹ ਕੋਈ ਗੱਲ ਨਹੀਂ।
ਹੂੰ।
ਚੰਨੋ, ਉਹ ਲੈ ਆ ਚਾਹ।
ਲੈ ਵੀਰੇ ਚਾਹ ਪੀ ਲੈ।
ਲੈ,
ਆ ਨਾਲੇ ਮੈਂ ਮਿੱਠੇ ਚੌਲ ਬਣਾਏ ਸੀਗੇ, ਖਾ ਲਓ,
ਆਹ ਤਾਂ ਵਧੀਆ ਕੀਤਾ ਤੈਂ, ਮੈਨੂੰ ਭੁੱਖ ਵੀ ਲੱਗ ਰਹੀ ਸੀ।
ਖਾ ਲੈ ਫਿਰ।
ਸੱਚ ਮੈਂ ਤੈਨੂੰ ਐਂ ਕਹਿੰਦਾ ਸੀ,
ਹਾਂ
ਬਾਪੂ ਕਹਿੰਦਾ ਸੀ ਆਪਾਂ ਤੇਰਾ ਰਿਸ਼ਤਾ ਕਰ ਦਈਏ।
ਨਾ ਵੀਰੇ, ਹਲੇ ਮੇਰੇ ਰਿਸ਼ਤੇ ਨੂੰ ਕੀ ਹੋਇਆਗਾ, ਪਹਿਲਾਂ ਤੇਰਾ ਵਿਆਹ ਕਰਾਂਗੇ ਫੇਰ ਦੇਖਾਂਗੇ ਕੋਈ। ਤੁਹਾਡੀ ਰੋਟੀ ਪਾਣੀ ਦਾ ਤਾਂ ਮੈਂ ਕਰਕੇ ਜਾਵਾਂ, ਐ ਥੋੜੀ ਹੈਗਾ।
ਉਹ ਲੈ ਦੇਖ ਹੈ ਕਮਲੀ,
ਹੋਰ ਤੁਸੀਂ ਆਪ ਥੱਕੀ ਜਾਇਆ ਕਰੋਗੇ ਹੁਣ ਚੁੱਲ੍ਹੇ ਤੇ ਬਹਿ ਕੇ?
ਉਹ ਪਹਿਲਾਂ ਤਾਂ ਹੁਣ ਤੇਰਾ ਵਿਆਹ ਹੀ ਕਰਾਂਗੇ, ਮੈਂ ਪਹਿਲਾਂ ਕਰਾਉਂਦਾ ਚੰਗਾ ਲੱਗਦਾ?
ਨਾ ਨਾ ਨਹੀਂ ਵੀਰੇ, ਤੂੰ ਵੱਡਾ ਗਾ, ਨਾਲੇ ਪਹਿਲਾਂ ਤੇਰਾ ਹੀ ਕਰਾਂਗੇ, ਨਾਲੇ ਭਾਬੀ ਆਜੂ, ਵਧੀਆ ਤੁਹਾਡੀ ਰੋਟੀ ਪਾਣੀ ਦਾ ਸੁੱਖ ਹੋ ਜਾਊਗਾ, ਫੇਰ ਦੇਖ ਲਿਓ ਮੇਰਾ ਕਿਤੇ।
ਉਹ ਮੈਂ ਨਹੀਂ ਹਲੇ ਵਿਆਹ ਕਰਾਉਂਦਾ।
ਨਾ ਨਾ ਵੀਰੇ,
ਮੈਂ ਤਾਂ ਕਹਿੰਦਾ ਸੀਗਾ, ਬਾਪੂ ਵੀ ਕਹਿੰਦਾ ਸੀ, ਮੈਂ ਕਿਹਾ ਚੱਲ ਆਪਾਂ ਪਹਿਲਾਂ ਤੇਰੇ ਹੀ ਵਿਆਹ ਕਰਾਂਗੇ।
ਹਾਂ ਮੈਨੂੰ ਤੁਹਾਡੀ ਰੋਟੀ ਟੁੱਕ ਦਾ ਵੀ ਫਿਕਰ ਆ ਫਿਰ, ਜੇ ਮੈਂ ਪਹਿਲਾਂ ਕਰਾ ਲਿਆ ਫੇਰ ਕੌਣ ਪਕਾਇਆ ਕਰੂਗਾ?
ਉਹ ਕੋਈ ਨਹੀਂ, ਆਪੇ ਲਾ ਲਿਆ ਕਰੂੰ, ਮੈਂ ਲਾ ਲਿਆ ਕਰੂੰਗਾ।
ਕਿਉਂ ਤੂੰ ਚੰਗਾ ਲੱਗਦਾ ਬਣਾਉਂਦਾ ਰੋਟੀਆਂ?
ਲੈ ਚੰਗੇ ਨੂੰ ਦੱਸ ਕੀ ਆ ਫਿਰ, ਹੁਣ ਰੋਟੀ ਤਾਂ ਖਾਣੀ ਆ।
ਲੈ ਦੱਸ, ਕਿਉਂ ਮੇਰੇ ਜਿਉਂਦੇ ਜੀ ਤੁਸੀਂ ਆਪ ਰੋਟੀਆਂ ਪਕਾਓਗੇ ਹੁਣ?
ਤੂੰ ਤਾਂ ਨਾ ਕੋਈ ਗੱਲ ਨਹੀਂ ਮੰਨਦੀ, ਹੁਣ ਕਹਿੰਦੀ ਮੈਂ ਨਹੀਂ ਕਰਾਉਣਾ।
ਗੱਲ ਮੰਨਣ ਵਾਲੀ ਹੋਵੇ ਤਾਂ ਵੀਰੇ ਮੈਂ ਮੰਨ ਵੀ ਲਵਾਂ।
ਚੱਲ ਚੰਗਾ, ਮਰਜ਼ੀ ਹੈ ਤੇਰੀ।
ਵੀਰੇ ਚੱਲ ਛੱਡ ਤੂੰ ਸਾਰੀਆਂ ਗੱਲਾਂ, ਮੇਰਾ ਤਾਂ ਨਾ ਘਰੇ ਜੀ ਨਹੀਂ ਲੱਗਦਾ ਸੀ ਤੇ ਮੈਂ ਤਾਂ ਨਸੀਬੋ ਭਾਬੀ ਕੋਲੇ ਵਗ ਜਾਂਦੀ ਸੀ, ਤੇ ਮੈਂ ਕੱਲ ਗਈ ਉਹਦੇ ਕੋਲੇ ਤੇ ਉਹ ਤਾਂ ਬਲਾਈ ਸੋਹਣੀਆਂ ਗੱਲਾਂ ਕਰਦੀ ਆ, ਮੇਰਾ ਤਾਂ ਨਾ ਉਹਦੇ ਕੋਲੇ ਜੀ ਲੱਗ ਗਿਆ। ਤੇ ਗੱਲਾਂ ਛੱਡ, ਉਹ ਤਾਂ ਗਾਉਂਦੀ ਵੀ ਬਾਲਾ ਸੋਹਣਾ ਗੀ।
ਅੱਛਾ।
ਹੋਰ ਮੈਨੂੰ ਉਹਨੇ ਗਾਣਾ ਸੁਣਾਇਆ ਤੇ ਮੇਰਾ ਤਾਂ ਉਹਦੇ ਕੋਲ ਜੀ ਲੱਗ ਗਿਆ। ਮੈਨੂੰ ਕਹਿੰਦੀ ਮੈਂ ਤਾਂ ਤੁਹਾਡੇ ਘਰੇ ਗਈ ਸੀ ਤੰਦੂਰ ਤੇ ਰੋਟੀਆਂ ਲਾਉਣ, ਤੇ ਮੈਂ ਹੈ ਨਹੀਂ ਸੀ ਘਰੇ। ਮੈਨੂੰ ਕਹਿੰਦੀ ਤੇਰੇ ਬਿਨਾਂ ਤਾਂ ਮੇਰਾ ਜੀ ਜਾ ਨਹੀਂ ਲੱਗਿਆ ਘਰੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਚੱਲ ਕੋਈ ਨਾ ਭਾਬੀ, ਹੁਣ ਤਾਂ ਮੈਂ ਆ ਗਈ, ਹੁਣ ਤੂੰ ਕਦੋਂ ਮਰਜ਼ੀ ਆ ਜਾ ਕਰੀਂ, ਆਪਾਂ ਦੋਨੇ ਇਕੱਠੀਆਂ ਹੋ ਕੇ ਰਲ ਲਾ ਲਿਆ ਕਰਾਂਗੀਆਂ।
ਹੂੰ
ਮੈਨੂੰ ਕਹਿੰਦੀ ਹੁਣ ਤਾਂ ਚੱਲ ਮੈਂ ਆ ਜਾਇਆ ਕਰੂੰ।
ਹਾਂ
ਉਹ ਕਹਿੰਦੀ ਮੈਨੂੰ ਬਲਾਈ ਵਧੀਆ ਲੱਗਦੀਆਂ ਨੇ ਤੰਦੂਰ ਦੀਆਂ ਰੋਟੀਆਂ।
ਚੱਲ ਵਧੀਆ ਗੱਲ ਆ, ਕਹਿ ਹੁਣ ਲਾ ਲਿਆ ਕਰੀ, ਕੋਈ ਗੱਲ ਨਹੀਂ।
ਹੋਰ ਮੈਂ ਇਹਨੂੰ ਕਹਿ ਕੇ ਆਈ ਆ, ਮੈਂ ਕਿਹਾ ਹੁਣ ਤੂੰ ਕਦੋਂ ਮਰਜ਼ੀ ਆ ਜਾਇਆ ਕਰੀ।
ਹੂੰ
ਮੈਂ ਕਿਹਾ ਚੱਲ ਆਪਣਾ ਜੀ ਲੱਗ ਜਾ ਕਰੂ, ਨਾਲ ਟਾਈਮ ਪਾਸ ਹੋ ਜਾ ਕਰੂਗਾ। ਮੈਂ ਕਿਹਾ ਤੂੰ ਕਦੋਂ ਮਰਜ਼ੀ ਆ ਜੀ, ਹੁਣ ਆਪਾਂ ਇਕੱਠੀਆਂ ਹੋ ਕੇ ਲਾ ਲਾਂਗੇ, ਨਾਲੇ ਮੇਰਾ ਜੀ ਲੱਗ ਜਾ ਕਰੂਗਾ ਉਹਦੇ ਨਾਲ, ਨਾਲੇ ਕੰਮ ਧੰਦੇ ਹੀ ਨਿਬੜ ਜਾਂਦੇ ਆ, ਪਤਾ ਨੀ ਲੱਗਦਾ ਫਿਰ ਹੌਲੀ ਹੌਲੀ।
ਚੱਲ ਕੋਈ ਨਹੀਂ, ਹੁਣ ਤੂੰ ਕੰਮ ਧੰਦੇ ਦੀ ਸੋਚ ਨਾ ਕਰ, ਮੈਂ ਆ ਗਿਆ ਨਾ, ਮੈਂ ਆਪੇ ਕਰ ਦਿਆ ਕਰੂੰਗਾ।
ਹੋਰ ਹੋਰ ਵੀਰੇ ਹੁਣ ਮੈਨੂੰ ਸੌਖਾ ਹੋ ਜਾਊਗਾ, ਨਾਲੇ ਮੇਰਾ ਵੀ ਘਰੇ ਜੀ ਲੱਗ ਜਾ।
ਹੁਣ ਤੂੰ ਐਂ ਕਰ, ਦੋ ਚਾਰ ਰੋਟੀਆਂ ਲਾ ਲਾ, ਤੈਨੂੰ ਪਤਾ ਰੋਟੀ ਬਿਨਾਂ ਮੈਨੂੰ ਮਾਣ ਨਹੀਂ ਆਉਂਦਾ।
ਹਾਂ ਚੱਲ ਮੈਂ ਬਣਾਉਣੀ ਤੇਰੇ ਵਾਸਤੇ ਰੋਟੀ।
ਹਾਂ, ਰੋਟੀ ਖਾਣੀ ਹੈ ਮੈਂ, ਚੰਗਾ।
ਚੱਲ ਤੂੰ ਥੋੜਾ ਜਿਹਾ ਟਾਈਮ ਪੈ ਜਾ ਇੱਥੇ, ਆਰਾਮ ਕਰ ਲੈ, ਮੈਂ ਤੇਰੇ ਵਾਸਤੇ ਰੋਟੀ ਲਿਆਉਣੀ ਆ।
ਹਾਂ, ਠੀਕ ਆ।
ਸਾਨੂੰ ਤੇ ਐਸਾ ਮਾਹੀ ਲੈ ਦੇ ਮਾਏ, ਦਿਲ ਦੀ ਜੋ ਰਮਜ਼ ਪਛਾਣੇ। ਸੋਹਣਾ ਬੇਸ਼ੱਕ ਸੋਹਣਾ ਹੋਵੇ ਨੀ ਮਾਏ, ਲੱਗੀਆਂ ਨੇ ਭਾਵਣ ਜਾਣੇ।